ਤੇ ਹਾਂਜੀ ਗਾਇਸ, ਬਲੌਗ ਦੇ ਨਾਲ ਬਣੇ ਰਹੋ। ਚਾਰਾਂ ਦਿਨਾਂ ਦਾ ਬਲੌਗ ਤੁਹਾਨੂੰ ਮਿਲੂਗਾ ਇੱਕ।
हेलो गाइस, my name है की ही PreetKaurofficial। ये देखिए, आपकी PreetKaurofficial झोना लगा रही है। प्रीत कौर, जल्दी जल्दी झोना लगाओ, फास्ट। ਦੇਖੋ ਬਾਈ, ਇਹ ਝੋਨਾ ਲੱਗ ਰਿਹਾ ਹੈ, ਸਾਰਾ ਖੱਤਾ ਰਹਿੰਦਾ ਹੈ, ਬਸ ਇਹਨਾਂ ਨੇ ਆਹੀ ਖਿਲਾਇਆ ਵਾ। ਇਹਨਾਂ ਨੇ ਨਹੀਂ, ਮੈਂ ਤੇ ਮੇਰੀ ਭੈਣ ਨੇ ਤੇ ਉਹ ਮੁੰਡੇ ਰਾਜੀ ਨੇ। ਪ੍ਰੀਤ ਕੌਰ ਤਾਂ ਰੁੱਸ ਕੇ ਗਈ ਚਲੀ। ਝੂਠ ਮਾਰਦੀ ਆ, ਪ੍ਰੀਤ ਕੌਰ ਰੁੱਸ ਕੇ ਗਈ ਹੁੰਦੀ ਤੇ ਫਿਰ ਇੱਥੇ ਹੀ ਹੋਣਾ ਸੀ। ਗਾਂ ਭੋਰਾ ਚੱਲ ਜੀਏ। ਨਹੀਂ ਨਹੀਂ, ਤੁਸੀਂ ਉਹਨਾਂ ਚਿਰ ਪਾਤ ਲਾਓ।
Oh, these brothers my guys, know that they fly, know that they ride or die.
Why they wanna move like that? Why you want gone? Why you want act like that? Why you play hard? No rush, go and move dumb. Back and forth, push and shove. Make your peace and love turn to peace and gloves. Now you gotta do a run up.
ਅਸੀਂ ਆ ਗਏ ਸੁਬਾਹ ਸੁਬਾਹ ਛੇ ਵਜੇ, ਮੈਂ ਤੇ ਕੋਮਲ, ਕਿਉਂਕਿ ਠੰਡਾ ਮੌਸਮ ਸੀਗਾ ਤੇ ਚਾਹ ਬਣਾਈ ਰੋਟੀ ਲੈ ਕੇ ਬਾਅਦ 'ਚ। ਤੇ ਅਸੀਂ ਪੀਣ ਲੱਗੇ ਹਾਂ ਅੱਠ ਵਾਲੀ ਚਾਹ। ਸੁਬਾਹ ਸੁਬਾਹ ਦਾ ਟਾਈਮ ਆ, ਚਾਰ ਪਾਤਾਂ ਲਾ ਲਈਆਂ ਅਸੀਂ। ਤੇ ਇੱਧਰ ਰਾਜੀ ਅੱਡ ਤੇ ਆਪਦੀ ਉਹ ਦਿਖਾਉਣ ਦਿਆ ਵਾ ਹੀਰੋਗਿਰੀ, ਕਿਉਂਕਿ ਵੇਖੀ ਸੀ ਇਹਨੇ ਬਾਹੂਬਲੀ ਫਿਲਮ ਰਾਤ, ਉਹ ਐਕਸ਼ਨ ਮਾਰਦਾ ਪਿਆ ਸੀ। ਦੇਖੋ ਲਓ ਲਓ ਜੀ। ਤੇ ਦੋਸਤੋ, ਇਹ ਆ ਡੇਢ ਕਿੱਲਾ, ਤੇ ਜੋ ਕਿ ਅਸੀਂ ਤਿੰਨਾਂ ਜਣਿਆਂ ਨੇ ਲਾਉਣਾ, ਚਾਰਾਂ ਜਣਿਆਂ ਨੇ, ਕਿਉਂਕਿ ਅੱਧਾ ਲੱਗ ਚੁੱਕਿਆ ਤੇ ਰਹਿ ਗਿਆ ਅੱਧਾ, ਤੇ ਅਸੀਂ ਲਾ ਕੇ ਖਤਮ ਕਰਨਾ। ਪਰਸੋਂ ਪਿੰਡ ਜਾ ਵੜਾਂਗੇ। ਡੇਢ ਕਿੱਲਾ ਲੱਗ ਚੱਲਿਆ, ਥੋੜ੍ਹਾ ਜਿਹਾ ਰਹਿ ਗਿਆ। ਅਸੀਂ ਦੋ ਕੁੜੀਆਂ ਹੀ ਲਾਉਣ ਦੀਆਂ, ਦੋਨੇ ਭੈਣਾਂ। ਸਾਰੀ ਪਾਰਟੀ ਭੱਜ ਗਈ, ਥੱਕ ਕੇ ਭੱਜ ਗਏ ਤੇ ਅਸੀਂ ਰਹਿ ਗਏ ਹਾਂ। ਅਸੀਂ ਅੱਜ ਲਾਸਟ ਵਾਲਾ ਲਾ ਕੇ ਭੱਜਾਂਗੇ, ਅਸੀਂ ਵੀ ਆਪਦੇ ਪਿੰਡ ਜਾਵਾਂਗੇ। ਆ ਝੋਨਾ ਲੱਗ ਗਿਆ ਤੇ ਅਸੀਂ ਚੱਲੇ ਆਪਦੇ ਪਿੰਡ। ਤੇ ਸ਼ਕਲ ਵੇਖੋ ਕੀ ਬਣ ਗਈ ਆ ਝੋਨਾ ਲਾ ਕੇ। ਚਲੋ ਕੋਈ ਗੱਲ ਨਹੀਂ। ਤੇ ਬੱਦਲ ਬਹੁਤ ਭਾਰਾ ਬਣ ਗਿਆ, ਕੱਲ੍ਹ ਵੀ ਆਇਆ ਸੀ ਮੀਂਹ। ਦਿਖਾਉਣਾ ਤੁਹਾਨੂੰ, ਦੇਖੋ ਬਾਹਰ ਕਿਆ ਮੌਸਮ, ਬੱਦਲ ਬਹੁਤ ਹੈ। ਵਾਓ, ਮੈਨੂੰ ਤਾਂ ਲੱਗਦਾ ਨਹੀਂ ਵੀ ਮੈਥੋਂ ਜਾਇਆ ਜਾਊਗਾ ਮੀਂਹ 'ਚ, ਫੁੱਲ ਹੀ ਬਹੁਤ ਮੀਂਹ। ਸੁਬਾਹ ਸੁਬਾਹ ਮਾਰਨਿੰਗ ਟਾਈਮ ਆ, ਸੱਤ ਵੱਜ ਗਏ ਆ। ਅੱਜ ਅਸੀਂ ਲੇਟ ਉੱਠੇ ਸੀ ਕਿਉਂਕਿ ਝੋਨੇ ਨੂੰ ਨਹੀਂ ਜਾਣਾ ਸੀ। ਤੇ ਇਹ ਆ ਮੇਰੇ ਭੈਣ ਦਾ ਘਰ ਛੋਟਾ ਜਿਹਾ। ਹਨੇਰੀ ਆ ਗਈ, ਬੱਦਲ ਆ ਰਿਹਾ, ਇਹ ਬੱਦਲ ਹੀ ਆਏ, ਫੋਨ 'ਚ ਦੇਖਦਾ ਨਹੀਂ ਪਿਆ ਚੱਜ ਨਾਲ ਜਦੋਂ ਨੇੜੇ ਆ ਗਈ ਹਨੇਰੀ। ਓ ਮਾਈ ਗॉड, ਕਾਲਾ ਬੋਲਾ ਬੱਦਲ ਦੇਖੋ।
ਦੇਖੋ ਹਵਾ ਚੱਲਣ ਦੀ।
ਬੱਦਲ ਬਹੁਤ ਆ ਗਿਆ ਸੀ ਤੇ ਕੋਮਲ ਮਾਇਆ ਲਾਉਂਦੇ ਝਾੜੂ, ਮੇਰੀ ਛੋਟੀ ਭੈਣ ਤੇ ਜੀਜੂ ਨਹਾਉਂਦੇ ਸੀਗੇ। ਅਸੀਂ ਮੈਂ ਕਹੀ ਜਾਂਦੀ ਸੀ ਵੀ ਮੀਂਹ ਆ ਗਿਆ, ਤੁਸੀਂ ਨਹਾਉਂਦੇ, ਤੇ ਤੇ ਇੱਧਰ ਵੇਖ ਲਓ, ਮੀਂਹ ਆ ਗਿਆ ਤੇ ਰਾਜੀ ਨਹਾਉਣ ਦਿਆ।
ਡਿੱਗ ਨਾ ਆਏ ਰਾਜੀ। ਪੈਂਦੀ ਠੰਡੀ ਹਵਾ ਮੈਨੂੰ ਕੁਝ ਕੁਝ ਕਹਿੰਦੀ।
ਗਿਆ ਸੀ ਹੱਟ ਤੇ ਮੀਂਹ ਪੈਂਦੇ 'ਚ ਅਸੀਂ ਉਬਾਲੇ ਸੀ ਆਲੂ ਤੇ ਉਦੋਂ ਨੂੰ ਮੀਂਹ ਆ ਗਿਆ। ਤੇ ਚਲੋ ਜੀ, ਤੇ ਮੈਂ ਭੈਣਾਂ ਨੇ ਚੱਲ ਅੱਜ ਠੰਡਾ ਮੌਸਮ ਆ, ਪਰੌਂਠੇ ਲਾ ਲਈਏ ਆਲੂ ਵਾਲੇ। ਮੈਂ ਕਿਹਾ ਚਲੋ, ਤੇ ਵਿਚਾਰੀ ਨੇ ਪਰੌਂਠੇ ਲਾਏ, ਪਹਿਲਾਂ ਪਹਿਲਾਂ ਖਵਾਏ ਰਾਜੀ ਨੂੰ, ਫਿਰ ਕੋਮਲ ਨੇ ਖਵਾਏ ਮੈਨੂੰ। ਮੈਂ ਮੈਂ ਤਾਂ ਪਈ ਹਾਂ, ਆਪਣੇ ਤੋਂ ਕੁਛ ਨਹੀਂ ਹੁੰਦਾ, ਥੱਕੇ ਪਏ ਸੀਗੇ ਝੋਨਾ ਲਾ ਕੇ। ਤੇ ਦੇਖੋ ਪਰੌਂਠੇ ਉਹਨਾਂ ਬਣਾਏ ਤੇ ਆਪਾਂ ਅਸੀਂ ਪਏ ਟੀ ਵੀ ਵੇਖਣ ਦੇ ਸੀਗੇ। ਜੀਜੂ ਵੀ ਅੱਜ ਘਰੇ ਸੀਗੇ ਤੇ ਅੱਜ ਮੈਂ ਆਉਣਾ ਸੀ ਆਪਣੇ ਪਿੰਡ ਨੂੰ, ਮੀਂਹ ਆ ਗਿਆ ਸੀ ਤਾਂ ਕਰਕੇ ਲੇਟ ਹੋ ਗਈ, ਨਹੀਂ ਸੁਬਾਹ ਸੁਬਾਹ ਹੀ ਤੁਰ ਪੈਣਾ ਸੀ।
ਗਾਇਸ,
ਫਿਰ ਇਹਨਾਂ ਨੇ ਮੈਨੂੰ ਖਵਾ ਕੇ ਆਲੂ ਵਾਲੇ ਪਰੌਂਠੇ, ਫਿਰ ਮੈਂ ਇਹਨਾਂ ਨੂੰ ਬਣਾ ਕੇ ਦਿੱਤੇ ਦੋਨਾਂ ਨੂੰ। ਮੈਂ ਕਿਹਾ ਚਲੋ ਤੁਸੀਂ ਖਾਓ, ਮੈਂ ਬਣਾਉਂਦੀ ਹਾਂ ਪਰੌਂਠੇ, ਤੇ ਖਾ ਲਓ ਤੁਸੀਂ ਵੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨੂੰ ਕਿਹਨੂੰ ਆਲੂ ਵਾਲੇ ਪਰੌਂਠੇ ਪਸੰਦ ਆ। ਤੁਸੀਂ ਪਹਿਲਾਂ ਵੀ ਬਹੁਤ ਪਿਆਰ ਦਿੱਤਾ ਆਲੂ ਵਾਲੇ ਪਰੌਂਠੇ ਦੀ ਵੀਡੀਓ, ਬਲੌਗ ਵੀਡੀਓ ਨੂੰ, ਤੇ ਇੱਦਾਂ ਹੀ ਪਿਆਰ ਦਿੰਦੇ ਰਹੋ ਤੇ ਸਪੋਰਟ ਕਰੋ।
ਵਾਓ, ਪਰੌਂਠੇ।
ਵਾਓ, ਪਾਣੀ ਆ ਗਿਆ ਮੁਝੇ।
ਗਾਇਸ, ਮੈਂ ਤਿਆਰ ਹੋ ਗਈ ਘਰ ਨੂੰ ਜਾਣ ਲਈ। ਉਹ ਤਾਂ ਪਹਿਲਾਂ ਹੀ ਭੱਜ ਗਿਆ ਸੀ ਕਲੀਅਰ। ਹਾਏ, ਹੱਥ ਤੇ ਨੀਲ ਪੈਂਟ ਆ ਗਈ। ਕੋਮਲ ਵੀ ਪਈ ਆ, ਗਰਮੀ ਬਹੁਤ, ਲੜ ਗਈ ਅੰਦਰ ਵੀ ਪਏ। ਮੈਂ ਇੱਧਰ ਲੈ ਤੇ ਪਿੰਡ। ਤੇ ਚਲੋ ਚੱਲਦੇ ਆ ਪਿੰਡ ਨੂੰ, ਗਰਮੀ ਬੜੀ ਆ, ਮਤਲਬ ਕਿ ਮੀਂਹ ਪਿਆ ਸੁਬਾਹ। ਚੱਲੇ ਆ, ਰਾਜੀ ਚੱਲਿਆ ਭੱਜ ਕੇ ਘਰੇ ਤੇ ਮੈਂ ਬੈਗ ਇੱਥੇ ਤੋਂ ਪੈ ਛੱਡਣ ਲਈ। ਮੈਨੂੰ ਚੱਲਿਆ ਚੜਾਉਣ ਬੱਸ ਅੱਡੇ ਤੇ ਮੇਰਾ ਬੈਗ। ਗਰਮੀ ਬਹੁਤ ਆ ਤੇ ਮਿਲਾਂਗੇ ਹੁਣ ਪਿੰਡ ਪਹੁੰਚ ਕੇ ਹੀ। ਚਲੋ, ਰਾਜੀ ਚੱਲਿਆ ਵਾਪਸ ਘਰੇ ਤੇ ਬਣੇ ਰਹੋ ਬਲੌਗ ਦੇ ਨਾਲ।
ਹਾਂਜੀ, ਤੇ ਰਾਜੀ ਗਿਆ ਘਰੇ ਤੇ ਮੈਂ ਪਹੁੰਚ ਗਈ ਹਾਂ ਅੱਡੇ 'ਚ, ਤੇ ਅੱਡੇ 'ਚ ਮਿਲ ਗਈ ਮੈਨੂੰ ਬੱਸ, ਤੇ ਬੱਸ ਮਿਲ ਗਈ ਤੇ ਮੈਂ ਕਟਾ ਲਈ ਟਿਕਟ, ਤੇ ਮਿਲੀ ਵੀ ਮੈਨੂੰ ਆਧਾਰ ਕਾਰਡ ਵਾਲੀ ਬੱਸ। ਵਾਓ, ਮੋਗੇ ਤੱਕ। ਫਿਰ ਮੈਂ ਪਾਣੀ ਭੁੱਲ ਗਈ ਘਰੇ, ਫਿਰ ਮੈਂ ਜਲ ਜੀਰੇ ਦੀ ਬੋਤਲ ਲਈ, ਵੀਹਾਂ ਦੀ ਦਿੱਤੀ ਗਾਈਸ, ਹਾਏ ਮੈਂ ਮਰ ਜਾਂ, ਦਸ ਵਾਲੀ ਬੋਤਲ। ਤੇ ਆਪਦਾ ਪਾਣੀ ਘਰੋਂ ਲੈ ਕੇ ਤੁਰੋ ਬੋਤਲ। ਫਾਈਨਲੀ ਪਹੁੰਚ ਗਈ ਮੈਂ ਆਪਦੇ ਪਿੰਡ ਤੇ ਹੁਣ ਪਹੁੰਚ ਗਈ ਮੈਂ ਹੌਲੀ ਹੌਲੀ ਘਰੇ। ਤੇ ਹੁਣ ਘਰੇ ਪਹੁੰਚ ਕੇ ਦੇਖਿਆ ਤੇ ਇੰਨਾ ਖਲਾਰਾ ਘਰੇ ਪਾਇਆ ਹੋਇਆ, ਕੋਈ ਹਿਸਾਬ ਨਹੀਂ।
ਘਰੇ ਕੀ ਖਲਾਰਾ ਪਿਆ ਦੇਖੋ ਮਗਰੋਂ।
ਦੇਖੋ, ਤੇ ਕਿਉਂਕਿ ਹਸਬੈਂਡ ਪਹਿਲਾਂ ਆ ਗਏ ਸੀ।
ਚਲੋ ਕੋਈ ਘਰੇ ਤੇ ਚਲੋ ਠੀਕ ਆ ਗਾਇਸ, ਮਿਲਾਂਗੇ ਨੈਕਸਟ ਵਲੌਗ 'ਚ। ਨਹੀਂ ਨਾ ਕੇ ਮੈਂ ਲਈ ਨਹਾ, ਕਿਉਂਕਿ ਸਿਰ ਬਹੁਤ ਗੰਦਾ ਹੋਇਆ ਪਿਆ ਸੀ ਮੀਂਹ ਨਾਲ ਭਿੱਜ ਕੇ। ਤੇ ਦੇਖੋ ਸਿਰ ਵੀ ਨਹਾ ਲਿਆ ਤੇ ਹੁਣ ਚੱਕਦੀ ਹਾਂ ਖਲਾਰਾ। ਤੇ ਬਾਏ ਬਾਏ, ਮਿਲਾਂਗੇ ਨੈਕਸਟ ਵਲੌਗ 'ਚ।
ਤੇ ਵੀਡੀਓ ਬਲੌਗ ਕਿੱਦਾਂ ਦੀ ਲੱਗੇ ਤੁਹਾਨੂੰ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਾਂਗੇ ਨੈਕਸਟ ਬਲੌਗ ਚ। Bye. Hello my YouTube family ਤੇ ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਕਿੱਦਾਂ ਸਾਰੇ ਠੀਕ ਹੋ? I hope ਤੁਸੀਂ ਠੀਕ ਹੀ ਹੋਵੋਗੇ ਤੇ ਮਹਾਰਾਜ ਤੁਹਾਨੂੰ ਠੀਕ ਹੀ ਰੱਖੇ। ਤੇ ਅੱਜ ਆ ਸੋਮਵਾਰ, ਦੋ ਤਰੀਕ। ਮੈਂ ਆ ਗਈ ਹਾਂ ਆਪਦੇ ਘਰੇ। ਕੱਲ ਕੱਲ ਆਈ ਸੀ ਸ਼ਾਮ ਨੂੰ ਚਾਰ ਵਜੇ ਤੇ ਹੁਣ ਮੈਂ ਨਿਬੇੜਨ ਲੱਗੀ ਕੰਮ, ਕਿਉਂਕਿ ਸੁਬਾਹ ਸੁਬਾਹ ਦਾ ਟਾਈਮ, ਚਾਹ ਪੀ ਲਈ ਆ। ਤੇ ਚਾਹ ਵੇਖੋ ਕੀ ਹਾਲ ਹੋ ਹੁੰਦਾ ਚਾਹ ਪੀ ਕੇ। ਤੇ ਪਰ ਕੰਮ ਨਿਬੇੜ ਕੇ ਹੋਰ ਪੀਵਾਂਗੇ ਚਾਹ ਥੋੜ੍ਹੀ ਜਿਹੀ ਬਣਾ ਕੇ। ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਨੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸਪੋਰਟ ਕਰੋ ਵੱਧ ਤੋਂ ਵੱਧ। ਤੇ ਬਣੇ ਰਹੋ ਬਲੌਗ ਦੇ ਨਾਲ। ਚਲੋ ਨਿਬੇੜਦੇ ਹਾਂ ਕੰਮ। ਚੱਲ ਤੇ ਕੰਮ ਨਿਬੇੜ ਲਿਆ, ਝਾੜੂ ਲਾ ਲਿਆ, ਬਸ ਸਫਾਈਆਂ ਕਰ ਲਗਾ, ਬੈੱਡ ਸਾਫ਼ ਕਰਤੇ। ਦੇਖੋ ਕਿੰਨਾ ਖਲਾਰਾ ਸੀ, ਪੋਚਾ ਰਹਿ ਗਿਆ ਹੁਣ ਇਕੱਲਾ। ਦੇਖੋ ਖਲੇਰਾ ਚੱਕਿਆ, ਥੋੜਾ ਜਿਹਾ ਰਹਿ ਗਿਆ। ਸੋਫੇ ਸੂਫੇ ਝਾੜਤੇ ਆ, ਸੋਫਿਆਂ ਦੇ ਕਵਰ ਲਾ ਕੇ ਧੋਣੇ ਆ ਤੇ ਝਾੜੂ ਕੱਢਤਾ ਵਧੀਆ। ਤੇ ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਸੁਬਾਹ ਦਾ ਟਾਈਮ ਤੇ ਗਰਮੀ ਬਹੁਤ ਆ, ਇੰਨੀ ਜ਼ਿਆਦਾ ਗਰਮੀ ਆ ਕਿ ਪੁੱਛੋ ਨਾ। ਬਾਹਰੋਂ ਮੈਂ ਝਾੜੂ ਕੱਢਣ ਡਈ ਆ ਤੇ ਲੀੜੇ ਧੋਣੇ ਆ, ਕੱਪੜੇ ਕੱਪੜੇ ਧੋਣੇ ਆ ਕੁਛ ਮੈਂ ਕੱਲ੍ਹ ਧੋਤੇ ਸੀ ਆ ਕੇ। ਗਰਮੀ ਬਹੁਤ ਸੀਗੀ। ਤੇ ਚਲੋ ਠੀਕ ਆ ਗਾਇਸ, ਬਣੇ ਰਹੋ ਬਲੌਗ ਦੇ ਨਾਲ। ਤੇ ਅੱਜ ਦਾ ਬਲੌਗ ਹੋਊਗਾ ਬਸ ਇਹੀ ਘਰ ਦਾ ਕੰਮ ਤੇ ਸਫਾਈਆਂ। ਤੇ ਕੱਲ੍ਹ ਨੂੰ ਜਾਊਂਗੀ ਮੈਂ ਕੰਮ ਤੇ, ਵੀ ਆਪਦੀ ਸ਼ੌਪ ਤੇ ਜਾਊਂਗੀ। ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਰੰਗ ਦੇਖੋ ਕਿੰਨਾ ਕਾਲਾ ਹੋ ਗਿਆ ਝੋਨਾ ਲਾ ਕੇ। ਰਾਹ ਬੜਾਲ ਦੂੰ ਕਿ ਆ ਜਾਣੀ ਹੋਣੀ ਪਹਿਲਾਂ ਪਾ ਜਾਣੀ।
ਗਾਇਸ ਦਾ ਗਾਣਾ ਬਹੁਤ ਟ੍ਰੈਂਡਿੰਗ 'ਚ ਚੱਲਣ ਡਿਆ ਵਾ। ਗਾਣਾ ਬਹੁਤ ਹੀ ਨਾਈਸ ਆ, ਤੁਸੀਂ ਸੁਣਿਓ।
ਆਵੇਗਾ ਦੂਜਾ, ਤੇਰੀਆਂ ਸਹੇਲੀਆਂ ਨੇ ਰਹਿਣਾ ਜੀਜਾ, ਤੇਰੇ ਮੇਰੇ ਵਿੱਚ ਰਕਾਨੇ ਆਵੇ ਨਾ ਕੋਈ ਤੀਜਾ, ਨਾ ਤੇਰੀਆਂ ਸਹੇਲੀਆਂ ਦਾ ਰਹਿਣਾ ਤੇਰਾ ਜੀਜਾ, ਸਿੱਧਾ ਬੋਲ ਦੂੰ ਜੀਣਾ ਮੇਰੇ ਨਾਲ ਗੋਰੀਏ ਲੰਗੇ ਤੇ ਸ਼ਰਾਬ।
ਤੇ ਠੀਕ ਹੈ ਗਾਇਸ, ਇਸ ਤਰ੍ਹਾਂ ਬਲੌਗ ਦਾ ਕਰਦੇ ਐਂਡ। ਮਿਲਾਂਗੇ ਨੈਕਸਟ ਬਲੌਗ 'ਚ। Bye bye.